ਤੁਸੀਂ ਦੇਖ ਰਹੇ ਜੋ ਵਰਲਡ ਪੰਜਾਬੀ ਟੀਵੀ। ਤੇ ਲੋਹੜੀ ਦਾ ਤਿਉਹਾਰ ਬਹੁਤ ਨਜ਼ਦੀਕ ਆਉਣ ਵਾਲਾ ਹੈ ਤੇ ਉਸ ਦੇ ਨਾਲ ਨਾਲ ਦੇਖਣ ਨੂੰ ਮਿਲਦਾ ਹੈ ਕਿ ਗੁੱਡੀਆਂ ਤੇ ਡੋਰਾ ਬੱਚੇ ਬਹੁਤ ਜ਼ਿਆਦਾ ਸ਼ੌਕੀਨ ਹੁੰਦੇ ਨੇ ਔਰ ਉਸ ਦਿਨ ਜਿਹੜੇ ਆ ਪਤੰਗਬਾਜ਼ੀ ਬਹੁਤ ਹੁੰਦੀ ਹੈ। ਅਸੀਂ ਪਹੁੰਚੇ ਹਾਂ ਤਰਨਤਾਰਨ ਮੱਦੀ ਦੀ ਹੱਟੀ। ਇਹ ਮੱਦੀ ਦੀ ਹੱਟੀ ਉਹ ਜਿਹੜੀ 70-80 ਸਾਲ ਪੁਰਾਣੀ ਹੱਟੀ ਹੈ ਔਰ ਇਸ ਦੇ ਵੇਖਣ ਨੂੰ ਮਿਲਦਾ ਦਾਦੇ ਪਰਦਾਦੇ ਤੋਂ ਲੈ ਕੇ ਹੁਣ ਨੌਜਵਾਨ ਪੀੜ੍ਹੀ ਵੀ ਇਹੋ ਹੀ ਕੰਮ ਕਰ ਰਹੀ ਹੈ। ਔਰ ਇਸ ਦੇ ਨਾਲ ਇਹ ਹੈ ਕਿ ਜਿਹੜੀ ਅਗਰ ਮੱਦੀ ਦੀ ਦੁਕਾਨ ਤੋਂ ਗੁੱਡੀਆਂ ਔਰ ਡੋਰਾ ਨਾ ਲਈ ਤਾਂ ਕਹਿੰਦੇ ਕਿ ਫਿਰ ਗੁੱਡੀ ਉਡਾਈ ਨਹੀਂ, ਕਿਉਂਕਿ ਮੱਦੀ ਦੀ ਦੁਕਾਨ ਬਹੁਤ ਪੁਰਾਣੀ ਤੇ ਮਸ਼ਹੂਰ ਦੁਕਾਨ ਹੈ। ਔਰ ਅਸੀਂ ਵੈਰਾਈਟੀ ਦਿਖਾਵਾਂਗੇ ਤੁਹਾਨੂੰ। ਆਹ ਤੁਸੀਂ ਵੇਖ ਸਕਦੇ ਜੋ ਕਿ ਬੰਡਲਾਂ ਦੇ ਬੰਡਲ ਜਿਹੜੇ ਨੇ, ਇਹ ਇੱਥੇ ਗੁੱਡੀਆਂ ਡੋਰਾਂ ਦੇ ਦੇਖ ਸਕਦੇ ਜੋ ਕਿ ਬੰਦ ਪਏ ਨੇ। ਔਰ ਇਹ ਹੈ ਤਿਰੰਗਾ, ਇਹ ਇੰਡੀਆ ਦੀ ਆਨ ਤੇ ਸ਼ਾਨ ਤਿਰੰਗਾ। ਔਰ ਇਹ ਤਿਰੰਗਾ ਜਿਹੜਾ ਹੁੰਦਾ ਹੈ, ਅਗਰ ਗੁੱਡੀਆਂ ਦੁਕਾਨ ਦੇ ਉੱਤੇ ਕਹਿੰਦੇ ਕਿ ਸਿੱਧੂ ਮੂਸੇਵਾਲਾ ਔਰ ਉਸ ਦੇ ਨਾਲ ਲਖਨਊ, ਪਾਕਿਸਤਾਨੀ ਜਾਂ ਚਰਸ ਗੁੱਡੀਆਂ ਨਾ ਮਿਲਣ ਤੇ ਲੋਕ ਨਾਰਾਜ਼ ਹੋ ਜਾਂਦੇ ਨੇ। ਔਰ ਇੱਥੇ ਵੇਖੋ ਕਿ ਲੋਕ ਇਹ ਬੰਡਲਾਂ ਦੇ ਹਿਸਾਬ ਨਾਲ ਗੁੱਡੀਆਂ ਡੋਰਾ ਲੈਣ ਵਾਸਤੇ ਇੱਥੇ ਹੀ ਪਹੁੰਚਦੇ ਨੇ। ਔਰ ਇਹਨਾਂ ਦਾ ਇਹ ਸਾਜੀ, ਕੀ ਨਾਂ ਤੁਹਾਡਾ ਜੀ?
ਹਾਂਜੀ, ਆਪਣਾ ਨਾਮ ਗੁਰਦੇਵ।
ਇਹ ਗੁਰਦੇਵ ਜੀ, ਕਹਿੰਦੇ ਮੱਦੀ ਦੀ ਦੁਕਾਨ ਤੋਂ ਬਗੈਰ ਗੁੱਡੀ ਡੋਰਾ ਕਿਤੇ ਲਈ ਤੇ ਫਿਰ ਮੈਂ ਕਹਿੰਦੇ ਕਿ ਦਿਲ ਹੀ ਨਹੀਂ ਲੱਗਦਾ ਕਿ ਆਪਾਂ ਗਏ ਨਹੀਂ ਉੱਥੇ।
ਇੱਥੋਂ ਹੀ ਸਾਰੀ ਖੜੀ ਦੀ ਗੁੱਡੀ, ਜਦੋਂ ਵੀ ਖੜੀ ਦੀ। 10-12 ਸਾਲ ਹੋ ਗਏ।
ਅੱਛਾ, ਤੇ ਇਹਨਾਂ ਕੋਲ ਵੈਰਾਈਟੀ ਕਿਸ ਤਰ੍ਹਾਂ ਦੀ ਹੁੰਦੀ ਹੈ?
ਵੈਰਾਈਟੀ ਸਾਰੀ ਹੈਗੀ ਹੈ।
ਸਾਰੀ ਵੈਰਾਈਟੀ।
ਜਿਹੜੀ ਮਰਜ਼ੀ ਲੈ ਲਓ।
ਤੇ ਪਰ ਇੱਕ ਵੇਖਣ ਨੂੰ ਮਿਲਦਾ ਵਾ ਕਿ ਬੱਚੇ ਅੱਜ ਕੱਲ੍ਹ ਦੇ ਜਿਹੜੇ ਸ਼ੌਕੀਨ ਨੇ, ਉਹ ਕਹਿੰਦੇ ਨੇ ਕਿ ਸਾਨੂੰ ਸਿੱਧੂ ਮੂਸੇਵਾਲਾ ਚਾਹੀਦਾ।
ਉਹ ਵੀ ਮਿਲ ਜਾਂਦਾ, ਸਾਰੇ ਮਿਲ ਜਾਂਦੇ ਅੱਜ ਕੱਲ੍ਹ ਕਲਾਕਾਰ, ਜਿਹੜੇ ਮਰਜ਼ੀ ਲੈ ਲਓ। ਸਾਰੀਆਂ ਚੱਲਣ ਡਈਆਂ ਹੁਣ ਤੇ।
ਹੁਣ ਤੁਸੀਂ ਇੱਥੇ ਆਏ ਜੋ, ਤੁਹਾਨੂੰ ਵੈਰਾਈਟੀ ਕਿੰਨੀ ਕੁ ਦੇਖਣ ਨੂੰ ਮਿਲੀ?
ਵੈਰਾਈਟੀ ਬਹੁਤ ਹੈ।
ਬਹੁਤ ਜ਼ਿਆਦਾ। ਤੇ ਕਹਿੰਦੇ ਬੱਚੇ ਪਸੰਦ ਬਹੁਤ ਕਰਦੇ ਕਿ ਆਹ ਵੀ ਦਿਓ, ਆਹ ਵੀ ਦਿਓ।
ਬਹੁਤ ਵੈਰਾਈਟੀ। ਵੈਰਾਈਟੀ ਪੂਰੀ ਨਹੀਂ ਹੋ ਸਕਦੀ।
ਨਹੀਂ ਹੋ ਸਕਦੀ।
ਵੇਚਣ ਵਾਲਾ ਕਿ ਜਿਹਨੇ ਗਾਂਹ ਖੜਨੀ ਹੋਵੇ, ਵੇਚ ਹੀ ਨਹੀਂ ਸਕਦਾ ਪੂਰੀ।
ਵੇਚ ਨਹੀਂ ਸਕਦਾ।
ਇੰਨਾ ਕੋ ਪੂਰੀ ਮਿਲ ਜਾਣੀ ਹੈ, ਗਾਂਹ ਵੇਚਣ ਵਾਲਾ ਨਹੀਂ ਕਰ ਸਕਦਾ ਪੂਰੀ।
ਬਿਲਕੁਲ ਜੀ, ਇਹ ਮੱਦੀ ਦੀ ਹੱਟੀ ਹੈ ਤੇ ਔਰ ਕਹਿੰਦੇ ਕਿ ਇੱਥੇ ਵੈਰਾਈਟੀ ਜਿਹੜੀ ਆ ਬਹੁਤ ਜ਼ਿਆਦਾ, ਜਿਹੜੀ ਚੀਜ਼ ਮੰਗਦੇ ਨੇ ਨੌਜਵਾਨ ਬੱਚੇ, ਬਜ਼ੁਰਗ, ਔਰ ਕਹਿਣਗੇ ਕਿ ਮੱਦੀ ਦੀ ਹੱਟੀ ਜਾਓ, ਉੱਥੋਂ ਹੀ ਵੈਰਾਈਟੀ ਮਿਲਣੀ ਹੈ। ਇੱਥੇ ਤਾਂ ਦੇਖੋ ਤੁਸੀਂ ਆ ਤੁਹਾਡੇ ਕੋਲ ਹੀ ਕਿੰਨੇ ਰੰਗ ਬਰੰਗੇ ਗੁੱਡੇ ਨੇ। ਇਹ ਹਰ ਇੱਕ ਚੀਜ਼ ਦੀ ਵੈਰਾਈਟੀ ਜਿਹੜੀ ਆ ਇਸ ਜਗ੍ਹਾ ਤੇ। ਔਰ ਲੋਹੜੀ ਦਾ ਤਿਉਹਾਰ ਬੜਾ ਨਜ਼ਦੀਕ ਹੈ ਔਰ ਉਸ ਦੇ ਨਾਲ ਨਾਲ ਕਿ ਜਿਹੜੇ ਹੁਣ ਪਤੰਗਬਾਜ਼ੀ ਹੋਵੇਗੀ ਤਾਂ ਇੱਥੇ ਸਿਰਫ 2 ਦਿਨ ਦੇ ਵਿੱਚ ਹੀ ਇਹ ਸਾਰਾ ਸਟਾਕ ਖਤਮ ਹੋ ਜਾਵੇਗਾ। ਜ਼ਿਆਦਾਤਰ ਇਹ ਹੁੰਦਾ ਹੈ ਕਿ ਚਾਈਨਾ ਡੋਰ ਦਾ ਬਾਈਕਾਟ ਲੋਕਾਂ ਨੇ ਨਹੀਂ ਕਰ ਰਹੇ, ਕਿਉਂਕਿ ਹੁਣ ਇਹ ਧਾਗਾ ਡੋਰ ਬਹੁਤ ਵਧੀਆ ਚੱਲ ਪਈ ਹੈ ਔਰ ਉਹ ਚਾਈਨਾ ਦਾ ਮੁਕਾਬਲਾ ਕਰ ਰਹੀ ਹੈ। ਬਿਲਕੁਲ ਚਾਈਨਾ ਡੋਰ ਦਾ ਜਿਹੜਾ ਬਾਈਕਾਟ ਕਰੋ, ਨਹੀਂ ਤਾਂ ਫਿਰ ਤੁਹਾਡੇ ਬਹੁਤ ਵੱਡੇ ਨੁਕਸਾਨ ਦੇਖਣ ਨੂੰ ਮਿਲ ਸਕਦੇ ਨੇ। ਵਿਜੇ ਕੁਮਾਰ, ਵਰਲਡ ਪੰਜਾਬੀ ਟੀਵੀ, ਤਰਨਤਾਰਨ।